ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਸੋਚਦਾ, ਕਈ ਵਾਰੀ ਗੰਭੀਰ ਵੀ ਹੋ ਜਾਈਦਾ, ਕਈ ਵਾਰੀ ਸਿਧਾਂਤ ਨੂੰ ਵੀ ਯਾਦ ਕਰੀਦਾ। ਅੱਜ ਚਰਚਾ ਪੂਰੇ ਸੰਸਾਰ ਵਿੱਚ ਚੱਲ ਰਹੀ ਹੈ ਕਿ ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਦਾ ਭੋਗ ਪੈ ਗਿਆ, ਇਹਦਾ ਅੰਤ ਹੋ ਗਿਆ। ਇਹ ਗੱਲਾਂ ਮੇਰੇ ਜ਼ਿਹਨ ਵਿੱਚ ਆਉਂਦੀਆਂ ਨਹੀਂ ਤੇ ਨਾ ਹੀ ਮੈਨੂੰ ਇਹ ਚਰਚਾ ਤੇ ਭਰੋਸਾ ਕਿ ਵਾਕਿਆ ਖਤਮ ਹੋ ਗਿਆ। ਅਕਾਲੀ ਦਲ ਨਾ ਤਾਂ ਖਤਮ ਹੋਇਆ, ਨਾ ਖਤਮ ਹੋਵੇਗਾ, ਪਰ ਜਿਹੜੇ ਅਕਾਲੀ ਦਲ ਦੇ ਸਿਧਾਂਤ ਨੂੰ ਮਲੀਆਮੇਟ ਕਰਨਗੇ, ਅਕਾਲੀ ਦਲ ਦੇ ਸਿਧਾਂਤ ਨੂੰ ਤੋੜਨਗੇ, ਉਹ ਭਾਵੇਂ ਰਾਜ ਸ਼ਕਤੀ ਦੇ ਵਿੱਚ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਕੁਝ ਚਿਰ ਮਨਮਾਨੀਆਂ, ਪਰਿਵਾਰਵਾਦ, ਭਾਈ ਭਤੀਜਾਵਾਦ, ਦੋਹਤਾਵਾਦ, ਪੁੱਤਰਵਾਦ, ਪਤਨੀਵਾਦ, ਨੂੰਹਵਾਦ ਨੂੰ ਬੜ੍ਹਾਵਾ ਦੇਣਗੇ, ਉਹ ਹੀ ਇੱਕ ਦਿਨ ਖਤਮ ਹੋ ਜਾਣਗੇ, ਕਿਉਂਕਿ ਅਕਾਲੀ ਦਲ ਦਾ ਇਹ ਸਿਧਾਂਤ ਹੀ ਨਹੀਂਗਾ। ਇਸ ਕਰਕੇ ਅਕਾਲੀ ਦਲ ਖਤਮ ਨਹੀਂ ਹੋਇਆ। ਜਿਹੜੇ ਵੀ ਬੰਦਿਆਂ ਨੇ ਉਹਦੇ ਸਿਧਾਂਤ ਨੂੰ ਸੱਟ ਮਾਰੀ ਹੈ, ਉਹ ਅੱਜ ਖਤਮ ਹੋ ਗਏ ਹੈ। ਇਸ ਕਰਕੇ ਇਹ ਅਕਾਲੀ ਦਲ ਨਹੀਂ ਸੀਗਾ। ਅਸੀਂ ਬੜੇ ਚਿਰ ਦੇ ਰੌਲਾ ਪਾ ਰਹੇ ਸੀ ਵੀ ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇੱਕ ਪਰਿਵਾਰ ਦਾ ਹੈ। ਤੁਸੀਂ ਮੈਨੂੰ ਦੱਸੋ ਵੀ ਕਿੰਨੇ ਦਲ ਅਕਾਲੀ ਦਲ ਹੋਂਦ ਚ ਆਏ ਹੈ, ਕਿਵੇਂ ਨਵੇਂ ਨਵੇਂ ਸਾਡੇ ਸਮੇਤ ਉਪਜੇ ਹੈ। ਤੁਸੀਂ ਮੈਨੂੰ ਇਹ ਦੱਸੋ, ਉਹਨਾਂ ਦੇ ਅਕਾਲੀ ਦਲ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ, ਉਹਦੇ ਤੇ ਲਿਖਿਆ ਵੀ ਸ਼੍ਰੋਮਣੀ ਅਕਾਲੀ ਦਲ ਫਤਿਹ ਲਿਖਿਆ ਹੋਵੇ, ਜਾਂ ਤਾਂ ਜਾਂ ਸ਼੍ਰੋਮਣੀ ਅਕਾਲੀ ਦਲ ਸ਼ੇਰੇ ਪੰਜਾਬ ਲਿਖਿਆ ਹੋਵੇ, ਜਾਂ ਸ਼੍ਰੋਮਣੀ ਅਕਾਲੀ ਦਲ ਪੰਥਕ ਲਿਖਿਆ ਹੋਵੇ, ਜਾਂ ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ ਲਿਖਿਆ ਹੋਵੇ। ਇਹ ਕਿਹਨੇ ਲਿਖਿਆ? ਇਹ ਜਿਹੜੇ ਰਾਜ ਕਰਦੇ ਉਹਨਾਂ ਨੇ ਤਾਂ ਆਪਦੇ ਨਾਵਾਂ ਦੇ ਨਾਲ ਹੀ ਲਿਖ ਲਿਆ। ਤੁਸੀਂ ਜਦੋਂ ਨੋਮੀਨੇਸ਼ਨ ਪੇਪਰ ਭਰਦੇ ਹੋ, ਵੇਖੋ ਖਾਂ ਕਿਹਦੇ ਨਾਲ ਕਿਹਦੇ ਨਾਂ ਆਉਂਦਾ। ਉਹਦੇ ਤੇ ਨਾਂ ਆਉਂਦਾ ਸ਼੍ਰੋਮਣੀ ਅਕਾਲੀ ਦਲ ਫਲਾਣੇ ਬੰਦੇ ਦਾ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਫਲਾਣੇ ਪਰਿਵਾਰ ਦਾ ਅਕਾਲੀ ਦਲ ਹੈ। ਤੇ ਫਿਰ ਮੈਨੂੰ ਦੱਸੋ, ਤੇ ਜਦੋਂ ਸਿਧਾਂਤ ਹੀ ਨਹੀਂ ਹੋ ਜੇ ਤੇ ਅਕਾਲੀ ਦਲ ਦੇ ਵਿੱਚ ਜਿਹੜਾ ਹਿੰਦੂ ਹੈ ਉਹ ਹਿੰਦੂ ਵਧੀਆ ਬਣ ਕੇ ਰਵੇ, ਅਕਾਲੀ ਦਲ ਦੇ ਵਿੱਚ ਜੇ ਮੁਸਲਮਾਨ ਆਇਆ, ਵਧੀਆ ਮੁਸਲਮਾਨ ਬਣ ਕੇ ਰਵੇ। ਜੇ ਅਕਾਲੀ ਦਲ ਦੇ ਵਿੱਚ ਈਸਾਈ ਆਇਆ, ਉਹ ਵਧੀਆ ਈਸਾਈ ਬਣ ਕੇ ਰਵੇ। ਜਿਹੜੇ ਵੀ ਧਰਮ ਦਾ ਬੰਦਾ ਆਇਆ ਅਕਾਲੀ ਦਲ ਚ, ਆਪਦੇ ਹੋਂਦ ਦੀ ਆਇਡੈਂਟੀਟੀ ਰੱਖੇ। ਰਾਜ ਭਾਗ ਜਿਵੇਂ ਬਾਦਸ਼ਾਹੀਆਂ ਸਾਰੀਆਂ ਕੌਮਾਂ ਹੁੰਦੀਆਂ, ਤੇ ਫਿਰ ਇਹਦਾ ਮਤਲਬ ਜੇ ਅਕਾਲੀ ਦਲ ਦਾ ਸਿਧਾਂਤ ਪ੍ਰਧਾਨ ਹੀ ਸਿਧਾਂਤ ਤੋੜ ਦੂਗਾ, ਤੇ ਫਿਰ ਅਸੀਂ ਦੂਜੀ ਕੌਮ ਨੂੰ ਕਹਾਂਗੇ, ਕਿਉਂਕਿ ਇਹ ਜਿਹੜਾ ਅਕਾਲੀ ਦਲ ਆ, ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਛੇਵੇਂ ਪਾਤਸ਼ਾਹ ਨੇ ਸਾਨੂੰ ਸੋਲਾਂ ਸੌ ਅੱਠ ਦੇ ਵਿੱਚ ਮੀਰੀ ਪੀਰੀ ਦੇ ਲੜ ਲਾਇਆ ਸੀ ਤੇ ਅਕਾਲੀ ਦਲ ਉੱਨੀ ਸੌ ਵੀਹ ਵਿੱਚ ਹੋਂਦ ਵਿੱਚ ਆਇਆ। ਉੱਨੀ ਸੌ ਵੀਹ ਹੋਂਦ ਵਿੱਚ ਇੱਕ ਸਾਲ ਤੇ ਅੱਜ ਇਹਨੂੰ ਸੌ ਸਾਲ ਤੇ ਚਾਰ, ਇੱਕ ਸੌ ਚਾਰ ਸਾਲ ਹੋ ਗਏ ਹੋਂਦ ਵਿੱਚ ਆਏ ਨੂੰ। ਜਿਹੜੇ ਅਕਾਲੀ ਦਲ ਅਕਾਲ ਤਖਤ ਤੋਂ ਬਣਿਆ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਣਿਆ ਹੋਵੇ, ਇੱਕ ਸੌ ਚਾਰ ਸਾਲ ਤੋਂ ਵੱਧ ਉਹਦੀ ਆਯੂ ਹੋ ਗਈ ਹੋਵੇ, ਹਜੇ ਤੱਕ ਲੜੀ ਜਾਂਦਾ ਹੋਵੇ। ਇਹ ਅਕਾਲੀ ਦਲ ਨੇ ਬੜੀਆਂ ਪੰਥ ਦੀਆਂ ਲੜਾਈਆਂ ਲੜੀਆਂ, ਕੌਮ ਦੀਆਂ ਲੜਾਈਆਂ ਲੜੀਆਂ, ਐਮਰਜੈਂਸੀ ਦੀਆਂ ਲੜਾਈਆਂ ਲੜੀਆਂ, ਇਹ ਪਾਣੀਆਂ ਦੀਆਂ ਲੜਾਈਆਂ ਲੜੀਆਂ, ਚੰਡੀਗੜ੍ਹ ਦੀਆਂ ਲੜੀਆਂ, ਸੂਬੇ ਦੀ ਲੜੀਆਂ, ਡੈਮੋਕ੍ਰੇਸੀ ਦੀ ਲੜੀਆਂ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਕਾਂਗਰਸ ਨੇ ਸਾਡਾ ਅਕਾਲ ਤਖਤ ਢਾਹ ਦਿੱਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ, ਸਾਡਾ ਤੋਸ਼ਾਖਾਨਾ ਲੁੱਟ ਲਿਆ, ਬੜੀਆਂ ਵੱਡੀਆਂ ਲੜਾਈਆਂ ਲੜੀਆਂ ਤੇ ਅਕਾਲੀ ਦਲ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਨ ਕਰਾਉਣ ਵਾਲਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਜਹਾਦ ਛੇੜੀ ਨੇ, ਲੜਾਈਆਂ ਲੜੀਆਂ। ਇਸ ਕਰਕੇ ਇਹ ਖਤਮ ਨਹੀਂ ਹੋ ਸਕਦਾ। ਹੁਣ ਤੁਸੀਂ ਦੱਸੋ, ਅਕਾਲੀ ਦਲ ਇੱਕ ਵਾਹਦ ਪਾਰਟੀ ਹੈ ਜਿਹੜੀ ਸਾਰੇ ਇੰਡੀਆ ਦੀ ਪੁਰਾਣੀ ਪਾਰਟੀ ਹੈ। ਅਕਾਲੀ ਦਲ ਪਹਿਲਾਂ ਹੁੰਦੇ ਚਾਹੇ ਕਾਂਗਰਸ ਬਾਅਦ ਚ ਆਈ, ਬੀਜੇਪੀ ਬਾਅਦ ਚ ਆਈ, ਤੇ ਫਿਰ ਦੂਜੀਆਂ ਜਿੰਨੀਆਂ ਵੀ ਪਾਰਟੀਆਂ ਬਾਅਦ ਚ ਆਈਆਂ, ਤੇ ਅਕਾਲੀ ਦਲ ਵਾਹਦ ਪਾਰਟੀ ਹੈ, ਲਗਾਤਾਰ ਹੀ ਚੱਲ ਰਹੀ ਹੈ, ਇਹ ਚੱਲਦੀ ਹੈ ਤੇ ਚੱਲਦੀ ਰਹੇਗੀ। ਅੱਜ ਰੌਲਾ ਪਾ ਰਿਹਾ ਜਿਹੜਾ ਸਿਧਾਂਤ ਹੁੰਦਾ, ਤੁਸੀਂ ਮੈਨੂੰ ਦੱਸੋ, ਜਦੋਂ ਬੰਦਾ ਸਿਧਾਂਤਹੀਨ ਹੋ ਜੇ, ਰੂਲ ਆਊਟ ਹੁੰਦਾ। ਹੁਣ ਤੁਸੀਂ ਦੱਸੋ, ਜੇ ਹਾਈ ਕੋਰਟ ਦਾ ਜੱਜ ਆਪਣੇ ਕਨਸਟੀਟਿਊਸ਼ਨ ਨੂੰ, ਆਪਣੇ ਲਾਅ ਨੂੰ ਰੂਲ ਆਊਟ ਕਵੇ, ਉਹ ਹਾਈ ਕੋਰਟ ਦਾ ਜੱਜ ਹੈ, ਭਾਵੇਂ ਸੁਪਰੀਮ ਕੋਰਟ ਦਾ ਜੱਜ ਹੈ, ਭਾਵੇਂ ਸੈਸ਼ਨ ਦਾ ਜੱਜ ਹੈ, ਭਾਵੇਂ ਲੋਅਰ ਕੋਰਟ ਦਾ ਜੱਜ ਹੈ, ਉਹਦੀ ਕ੍ਰੈਡੀਬਿਲਟੀ ਘਟ ਜਾਂਦੀ ਹੈ। ਇੱਕ ਵਾਰੀ ਤੋਂ ਫੈਸਲਾ ਚੰਗਾ ਜਾਂ ਮਾੜਾ ਕਰ ਸਕਦਾ ਹੈ, ਫਿਰ ਉਹਨੂੰ ਸਾਰਾ ਭਾਈਚਾਰਾ, ਸਾਰੀਆਂ ਧਿਰਾਂ, ਕਿਉਂਕਿ ਜੱਜ ਨੇ ਰਾਜ ਲੋਕਾਂ ਦੇ ਕਰਨਾ ਹੁੰਦਾ, ਲੋਕਾਂ ਦੇ ਵਿੱਚ ਹੁੰਦਾ, ਲੋਕਾਂ ਤੇ ਉਹਦੇ ਕਾਨੂੰਨ ਹੁੰਦੇ ਆ, ਤੇ ਫਿਰ ਉਹਦੇ ਦੀ ਕ੍ਰੈਡੀਬਿਲਟੀ ਘਟ ਜਾਂਦੀ ਹੈ ਤੇ ਕਹਿੰਦੇ ਵੀ ਇਹ ਜੱਜ ਕੋਲੇ ਨਾ ਜਾਓ, ਇਹਨੇ ਤਾਂ ਫੈਸਲਾ ਠੀਕ ਕਰਨਾ ਹੀ ਨਹੀਂ। ਇਹ ਧਾਰਨਾ ਬਣ ਜਾਂਦੀ ਹੈ। ਜਿਹੜੇ ਕੋਈ ਅਖਬਾਰ ਹੋਣ, ਜੋ ਪੱਤਰਕਾਰ ਹੋਣ, ਮੀਡੀਆ ਹੋਵੇ, ਜਿਹੜੇ ਸੱਚ ਬੋਲਦਾ ਵਾ, ਛੋਟੇ ਉਹ ਕਹਿੰਦਾ ਸੱਚ ਬੋਲਦਾ, ਇਹ ਅਣਖ ਦੀ ਗੱਲ ਕਰੂਗਾ। ਜਿਹੜੇ ਗਲਤ ਗੱਲ ਕਰਦੇ ਆ, ਰੂਲ ਆਊਟ ਕਰਦੇ ਆ, ਸਰਕਾਰਾਂ ਦੇ ਮੁਤਾਬਕ ਚੱਲਦੇ, ਲੋਕੀ ਕਹਿੰਦੇ ਬਈ ਇਹ ਮੀਡੀਆ ਤੋਂ ਬਚ ਕੇ ਰਹੋ, ਇਹ ਤਾਂ ਸਰਕਾਰਾਂ ਨਾਲ ਹੀ ਚੱਲਦੇ। ਇਹ ਕਹਿੰਦੇ ਲੋਕ। ਜਿਹੜੇ ਲੀਡਰ ਹੁੰਦੇ ਆ, ਕਹਿੰਦੇ ਆਹ ਵੀ ਲੀਡਰ ਵਧੀਆ ਚਿਹਰਾ, ਆਹ ਵੀ ਲੀਡਰ ਵਧੀਆ, ਆਹ ਵੀ ਲੀਡਰ, ਆਹ ਵੀ ਲੀਡਰ। ਉਹ ਕਹਿੰਦਾ ਨਾ ਨਾ, ਬਚ ਕੇ ਚੱਲੋ, ਇਹ ਭਾਵੇਂ ਜਿੰਨੀ ਮਰਜ਼ੀ ਕਰੀ ਚੱਲਣ, ਇਹ ਪੰਥ ਨਾਲ ਨਹੀਂ ਚੱਲਦੇ, ਇਹ ਤਾਂ ਸਰਕਾਰਾਂ ਨਾਲ ਚੱਲਦੇ। ਇਹ ਲੋਕਾਂ ਦੇ ਕੋਲ ਧਾਰਨਾ ਹੈ। ਇਹ ਸਾਰੀਆਂ ਗੱਲਾਂ ਜੇ ਹੁਣ ਫਰਜ਼ ਕਰੋ, ਜੇ ਨੈਸ਼ਨਲ ਹਿਊਮਨ ਰਾਈਟਸ ਤੇ ਮਿਨੋਰਟੀ ਕਮਿਸ਼ਨ ਤੇ ਜਿਹੜੇ ਕਮਿਸ਼ਨ ਜਿਹੜੇ ਕੌਮਾਂ ਲਈ ਬਣੇ, ਉਹ ਕੰਮ ਨਾ ਕਰਨ, ਉਹ ਕਹਿੰਦੇ ਛੱਡੋ, ਇਹ ਕਮਿਸ਼ਨ ਤਾਂ ਸਰਕਾਰ ਦਾ ਕਮਿਸ਼ਨ ਹੈ, ਇਹ ਸਰਕਾਰ ਦੇ ਮੁਤਾਬਕ ਕੌਮਾਂ ਦੇ ਫੈਸਲੇ ਕਰਦੇ ਆ। ਤੇ ਜੇ ਆਪਾਂ ਸੜਕ ਤੇ ਜਾਂਦੇ ਆ, ਸੜਕ ਤੇ ਜੇ ਜਾਂਦੇ ਆ, ਰੂਲ ਹੈ, ਜੇ ਸੜਕ ਦੇ ਖੱਬੇ ਹੱਥ ਚੱਲਾਂਗੇ ਐਕਸੀਡੈਂਟ ਨਹੀਂ ਹੋਊਗਾ, ਜੇ ਸੜਕ ਦੇ ਵਿਚਾਲੇ ਚੱਲਾਂਗੇ ਤੇ ਉਹ ਐਕਸੀਡੈਂਟ ਹੋਣਾ ਹੀ ਹੋਣਾ। ਹਾਂ, ਇਹ ਗੱਲ ਜ਼ਰੂਰ ਹੈ, ਕੁਝ ਬੰਦਾ ਆਉਣ ਵਾਲੇ ਨੂੰ ਵੀ ਜਾਨ ਦਾ ਖਤਰਾ ਹੈ, ਜਾਣ ਵਾਲੇ ਨੂੰ। ਜੇ ਬੰਦਾ ਸੜਕ ਤੇ ਚੱਲਣ ਵਾਲਾ ਮੇਨ ਬੰਦਾ ਸਰਕਾਰ ਦੇ ਵਿਚਕਾਲੇ ਚੱਲਦਾ, ਆਉਣ ਵਾਲਾ ਕਹਿੰਦਾ ਯਾਰ ਇਹ ਪਤਾ ਨਹੀਂ ਮੂਰਖ ਆ ਰਿਹਾ, ਬਚ ਜਾਓ, ਕੋਈ ਲਾਈਟਾਂ ਦਿੰਦਾ, ਉਹ ਆਪ ਬਚ ਜਾਂਦਾ। ਅਖੀਰ ਤਾਂ ਜਿਹੜਾ ਵਿਚਾਲੇ ਚੱਲਣ ਵਾਲਾ ਹੈ, ਸਿਧਾਂਤਹੀਨ ਹੈ, ਰੂਲ ਆਊਟ ਕਰੂਗਾ, ਉਹਦਾ ਐਕਸੀਡੈਂਟ ਇੱਕ ਦਿਨ ਹੋਣਾ ਹੀ ਹੋਣਾ। ਇਸੇ ਤਰੀਕੇ ਇਹ ਜਿਹੜਾ ਬਾਦਲ ਦਲ ਸੀ, ਇਹਨੇ ਰੂਲ ਆਊਟ ਕਰਤਾ ਤੇ ਸੜਕ ਦੇ ਵਿਚਾਲੇ ਚੱਲਣ ਲੱਗ ਪਿਆ, ਤੇ ਜਿਹੜੇ ਪਾਸੇ ਚੱਲਣਾ ਸਿਧਾਂਤ ਦੇ ਨਾਲ ਰੂਲ ਆਊਟ। ਹੁਣ ਰੌਲਾ ਪਾ ਰਹੇ ਨੇ, ਰੌਲਾ ਪਾ ਰਹੇ ਨੇ ਜੀ, ਅੱਜ ਆਪਾਂ ਇਕੱਠੇ ਹੋ ਜਾਈਏ, ਕਹਿੰਦੇ ਬਹੁਤ ਮਾੜਾ ਜੀ, ਅੱਜ ਇਕੱਠੇ ਬਹੁਤ ਮਾੜਾ ਜੀ, ਦੂਜਾ ਕਹਿੰਦਾ ਬਹੁਤ ਮਾੜਾ ਜੀ, ਬਹੁਤ ਮਾੜਾ, ਇੱਕ ਦੂਜੇ ਨੂੰ ਨਿੰਦੇ ਗਰੁੱਪ ਬਣਾ ਲਏ। ਦਰਅਸਲ ਦੇ ਵਿੱਚ ਲੋਕ ਜੇ ਅਕਾਲੀ ਦਲ ਹੈਗਾ, ਇਹ ਸੋਚ ਵਾਲੇ ਬੰਦੇ ਆ, ਤੇ ਤਾਂ ਹੀ ਤਾਂ ਅੰਮ੍ਰਿਤਪਾਲ ਜਿੱਤਿਆ। ਹੁਣ ਅੰਮ੍ਰਿਤਪਾਲ ਨੂੰ ਵੋਟਾਂ ਜਿਹੜੀਆਂ ਦੋ ਲੱਖ ਦੇ ਕਰੀਬ ਵੱਧ ਨਾਲ ਜਿੱਤਿਆ, ਪੰਜਾਹ ਹਜ਼ਾਰ ਤੋਂ ਵੱਧ ਭਾਈ ਸਰਬਜੀਤ ਸਿੰਘ ਜਿੱਤਿਆ, ਜਿਨ੍ਹਾਂ ਨੇ ਪਾਰਲੀਮੈਂਟ ਵਿੱਚ ਕੀ ਕੀਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਮੈਨੂੰ ਦੱਸੋ, ਅੱਜ ਦੇ ਅਕਾਲੀ ਦਲ ਦੇ ਕਿਸੇ ਪ੍ਰਧਾਨ ਨੇ ਪਾਰਲੀਮੈਂਟ ਦੇ ਵਿੱਚ ਸੈਸ਼ਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਹੈ? ਨਹੀਂ ਬੁਲਾਈ, ਨਹੀਂ, ਭੁੱਲ ਹੀ ਗਏ। ਜਿਹੜੇ ਸਿਧਾਂਤ ਹੀ ਭੁੱਲ ਗਏ, ਤੇ ਇਹ ਫਤਿਹ ਬੁਲਾਉਣੀ ਕਿਹੜੇ ਔਖੀ ਸੀ? ਇਹਦੇ ਤੇ ਕਿਹੜਾ ਜੁਰਮ ਲੱਗਦਾ ਸੀ? ਇਹਦੇ ਤੇ ਕਿਹੜਾ ਟਾਡਾ ਲੱਗਦੀ, ਪੋਟਾ ਲੱਗਦੀ ਸੀ? ਭਾਵੇਂ ਸੈਂਟਰ ਸਰਕਾਰ ਫਤਿਹ ਤੇ ਲਾ ਸਕਦੀ ਹੈ, ਕਿਉਂਕਿ ਸਾਨੂੰ ਗੁਲਾਮੀ ਵਿੱਚ ਰੱਖਣਾ ਚਾਹੁੰਦੀ ਹੈ, ਪਰ ਫੇਰ ਵੀ ਉਹਨਾਂ ਨੇ ਇਹ ਫਤਿਹ ਜਿਹੜੀ ਬੁਲਾਈ ਹੈ। ਤੇ ਫਿਰ ਇਹ ਜਿਹੜਾ ਸਾਰਾ ਢਾਂਚਾ ਹੈ, ਤੁਸੀਂ ਆਪਾਂ ਆਪਾਂ ਸੋਚੀਏ ਧਿਆਨ ਦੇ ਨਾਲ, ਇਹ ਗੱਲਾਂ ਨੂੰ ਸੋਚਣ ਵਾਲਿਆ। ਹੁਣ ਤੁਸੀਂ ਦੱਸੋ, ਇਹ ਸਾਰੇ ਡਰਾਮਾ ਕਰਦੇ ਆ, ਤੁਸੀਂ ਦੱਸੋ ਬ੍ਰਹਮਪੁਰਾ ਅਲੱਗ ਹੋਏ, ਥੋੜੇ ਚਿਰ ਬਾਅਦ ਫਿਰ ਸ਼ਾਮਲ, ਢੀਂਡਸਾ ਸਾਹਿਬ ਅਲੱਗ ਹੋਏ, ਥੋੜੇ ਚਿਰ ਫਿਰ ਫਿਰ ਸ਼ਾਮਲ। ਉਸ ਤੋਂ ਬਾਅਦ ਆ ਸਾਰੇ ਜਿੰਨੇ ਬੰਦੇ ਆਏ ਆ, ਇਹ ਸਾਰੇ ਅਲੱਗ ਹੋਏ, ਫਿਰ ਉਹਦੇ ਸ਼ਾਮਲ। ਫਿਰ ਤੁਸੀਂ ਦੱਸੋ, ਇਹ ਇੱਕ ਡਰਾਮਾ ਕਰ ਰਹੇ ਆ, ਇਹ ਤੁਸੀਂ ਦੱਸੋ ਕਿੰਨੇ ਬੰਦੇ ਆਏ ਆ, ਕਿੰਨੇ ਬੰਦੇ ਨਿਕਲੇ ਤੇ ਕਿੰਨੇ ਵੇ ਪਏ ਆ? ਇਹ ਉੱਥੇ ਹੀ ਰਹਿੰਦੇ, ਘੁੰਮੇ ਰਹਿੰਦੇ ਆ। ਹੁਣ ਇਹ ਤਾਂ ਰਹਿੰਦੇ ਆ ਕਿ ਲੋਕ ਇਹਨਾਂ ਨਾਲੋਂ ਬਿਲਕੁਲ ਟੁੱਟਦੇ ਆ। ਜੇ ਉਹਨਾਂ ਦੇ ਨਾਲ ਰਹਿੰਦੇ ਆ ਨਾ ਬਾਦਲ ਦੇ, ਇਹ ਟੁੱਟਦੇ ਆ। ਇਹਨਾਂ ਨੇ ਅੱਡੋ ਅੱਡ ਗਰੁੱਪ ਬਣਾ ਕੇ, ਉਹ ਕਹਿੰਦਾ ਕੋਈ ਨਹੀਂ ਆਪਾਂ ਠੀਕ ਕਰਦੇ ਆ, ਫਲਾਣੇ ਨੂੰ ਵੀ ਜੋੜਦੇ ਆ, ਸੁਖਬੀਰ ਨੂੰ ਕੱਢ ਦਿੰਦੇ ਆ, ਕੋਈ ਕਹਿੰਦਾ ਨਾ ਕੱਢੋ, ਕੋਈ ਕਹਿੰਦਾ ਕੱਢ ਦੋ, ਕੋਈ ਕੁਛ ਕਰੀ ਜਾਂਦਾ। ਉਹ ਬੰਦਿਆਂ ਨੂੰ ਨਾਲ ਜੋੜ ਕੇ ਰੱਖਿਆ ਵੀ ਆ ਜਿਹੜੇ ਥੱਲੇ ਵਾਲੇ ਰੂਟ ਲੋਕ ਟੁੱਟ ਗਏ ਆ, ਹੁਣ ਟੁੱਟਦੇ ਜਾਂਦੇ, ਭੱਜਦੇ ਜਾਂਦੇ, ਉਹ ਕਹਿੰਦੇ ਮੈਂ ਵੀ ਇੱਥੇ ਰੱਖ ਲਾਂ। ਇਹ ਅੱਡੋ ਅੱਡ ਗਰੁੱਪਾਂ 'ਚ ਰੱਖਣਗੇ, ਸਾਨੂੰ ਇਹ ਮੂਰਖ ਬਣਾਉਂਦੇ ਰਹਿਣਗੇ। ਜਦੋਂ ਇੱਕ ਚੇਂਜ ਆਈ ਸੀ ਤੇ ਰਾਮੂ ਵਾਲੇ ਨਿਕਲੇ ਆ ਤੇ ਲੋਕੀ ਰਾਮੂ ਵਾਲੇ ਵੀ ਨਹੀਂ ਹੋ ਗਏ। ਜਦੋਂ ਇੱਕ ਚੇਂਜ ਆਉਣ ਲੱਗੀ ਸੀ, ਮਨਪ੍ਰੀਤ ਨਿਕਲਿਆ, ਉਹਨੇ ਕੀ ਬਣਾਤਾ? ਮਨਪ੍ਰੀਤ ਨੇ ਬਣਾਤੀ ਪੀਪੀ ਬਣਾਤੀ, ਉਹ ਵੀ ਫਿਰ ਚਲਾ ਗਿਆ। ਹੌਲੀ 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 ਸਾਰੇ ਉਹਨਾਂ ਦੇ ਘਰੇ 'ਚ ਦੁਬਾਰਾ ਵੜ ਕੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਵੀ ਇਹ ਸਾਰਾ ਮਹਿਜ ਡਰਾਮਾ ਕਰਦਾ। ਇਹ ਬੰਦੇ ਜਿਹੜੇ ਟੁੱਟ ਕੇ ਇੱਕ ਅਸਲ ਸਿਧਾਂਤਕ ਪਾਰਟੀ ਇਕੱਠੇ ਪੰਥ ਦੇ ਤੌਰ ਤੇ, ਜਿਵੇਂ ਪੰਥ ਨੇ ਏਕਤਾ ਸਰਬਜੀਤ ਸਿੰਘ ਵਾਲੀ ਸੀਟ ਤੇ ਕਰਤੀ ਹੈ ਤੇ ਭਾਈ ਅੰਮ੍ਰਿਤਪਾਲ ਵਾਲੀ ਤੇ ਕਰਤੀ ਹੈ, ਉਹਦੇ ਤੇ ਜਿਹੜੀ ਏਕਤਾ ਕਰਤੀ ਹੈ ਨਾ, ਉਹਦੇ ਤੋਂ ਹੀ ਚਿੰਤਤ ਹੋਈ ਫਿਰਦੇ ਆ। ਜਿਨ੍ਹਾਂ ਨੂੰ ਹਾਰਡ ਲਾਈਨਰ ਹਾਰਡ ਲਾਈਨਰ ਕਹਿੰਦੇ ਸੀ, ਰੈਡੀਕਲ ਕਹਿੰਦੇ ਸੀ, ਜਿਹੜੇ ਕਿ ਕਾਨੂੰਨੀ ਬੰਦੇ ਸੀ, ਅਣਖੀ ਬੰਦੇ ਸੀ, ਕੌਮ ਦੇ ਬੰਦੇ ਸੀ, ਕੌਮ ਨੂੰ ਬਚਾਉਣਾ ਚਾਹੁੰਦੇ ਸੀ ਤੇ ਸਾਰਿਆਂ ਦਾ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਨੂੰ ਚੁਣ ਕੇ ਲਿਆ। ਤੇ ਫਿਰ ਦੱਸੋ ਜੀ, ਅਕਾਲੀ ਦਲ ਦਾ ਅੱਜ ਸਿਧਾਂਤ ਹੈ ਜਿਹੜਾ ਉੱਨੀ ਸੌ ਵੀਹ ਚ ਹੋਂਦ ਚ ਆਇਆ, ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ। ਮੈਨੂੰ ਦੱਸੋ, ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਅੰਮ੍ਰਿਤ ਛਕਦਾ, ਜੇ ਜਿਹੜੀ ਢਾਹ ਆਰਐਸਐਸ ਨੇ ਥੋੜੀ ਲਾਈ ਹੈ, ਅਕਾਲੀ ਦਲ ਦੇ ਪ੍ਰਧਾਨ ਨੇ ਆਪ ਹੀ ਢਾਹ ਲਾ ਲਈ ਹੈ। ਦੱਸੋ, ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣੂਗਾ ਉਹ ਆਪ ਅੰਮ੍ਰਿਤਧਾਰੀ ਵੀ ਹੋਣਾ ਚਾਹੀਦਾ ਤੇ ਉਹਦੀ ਧਰਮ ਪਤਨੀ ਵੀ ਹੋਣੀ ਚਾਹੀਦੀ ਹੈ। ਤੁਸੀਂ ਮੈਨੂੰ ਦੱਸੋ, ਅਕਾਲੀ ਦਲ ਦੇ ਪ੍ਰਧਾਨ ਦਾ ਤਾਂ ਅੰਮ੍ਰਿਤ ਛਕ ਲਿਆ, ਚਲੋ ਧਰਮ ਪਤਨੀ ਦਾ ਅੰਮ੍ਰਿਤ ਛਕਿਆ? ਛਕਣਾ ਤਾਂ ਚਲੋ ਪਰਿਵਾਰ ਨੂੰ ਸਾਰੇ ਨੂੰ ਚਾਹੀਦਾ। ਜੇ ਮੈਂ ਕੁਝ ਵੀ ਨਹੀਂ ਕਹਿੰਦਾ, ਨਾ ਛਕੇ, ਚੱਲ ਨਹੀਂ ਛਕਦਾ, ਫਿਰ ਸਿਧਾਂਤ ਦੇ ਮੁਤਾਬਕ ਜਿਹੜਾ ਪ੍ਰਧਾਨ ਆ ਉਹ ਵੀ ਅੰਮ੍ਰਿਤ ਛਕੇ ਤੇ ਉਹਦੀ ਘਰ ਵਾਲੀ ਨੇ ਅੰਮ੍ਰਿਤ ਛਕੇ, ਧਰਮ ਪਤਨੀ। ਤੇ ਦੱਸੋ ਛਕਿਆ? ਇਸ ਕਰਕੇ ਆ ਸ੍ਰੀ ਸਾਹਿਬ ਹੈ, ਸ੍ਰੀ ਸਾਹਿਬ ਤੋਂ ਡਰ ਆਉਂਦਾ? ਸ੍ਰੀ ਸਾਹਿਬ ਤੋਂ ਜੇ ਡਰ ਆਉਂਦਾ, ਉੱਪਰ ਦੀ ਪਾ ਕੇ ਰੱਖੋ, ਕੀ ਡਰ ਹੈ? ਜੇ ਅਸੀਂ ਆਪਦੇ ਚਿੰਨ੍ਹ ਨੂੰ ਲੁਕੋ ਕੇ ਰੱਖਾਂਗੇ ਫਿਰ ਕੌਮ ਕਿੱਧਰ ਜਾਊਗੀ? ਤੇ ਫਿਰ ਇਹ ਢਾਹ ਕਿਹਨੇ ਲਾਈ ਹੈ? ਇਹ ਢਾਹ ਕਿਸੇ ਨੇ ਲਾਈ, ਢਾਹ ਅਸੀਂ ਲਾਈ ਆ ਆਪ। ਅਸੀਂ ਆਪ ਦਾ ਪ੍ਰਧਾਨ ਨੇ ਅੰਮ੍ਰਿਤ ਛਕ ਲਿਆ ਤੇ ਉਹਨਾਂ ਦੀ ਧਰਮ ਪਤਨੀਆਂ ਨੇ ਅੰਮ੍ਰਿਤ ਛਕਿਆ? ਦੱਸੋ, ਨਹੀਂ ਛਕਿਆ। ਇਸ ਕਰਕੇ ਮੈਂ ਸੁਝਾਅ ਵੀ ਦਿੰਦਾ ਕਿ ਬੀਬਾ ਹਰਸਿਮਰਤ ਜੀ, ਹੋਰ ਜਿਹੜੇ ਸਾਰੇ ਪ੍ਰਧਾਨ ਆ ਭਾਈ, ਇਹ ਤੁਸੀਂ ਸਾਡੇ ਸਤਿਕਾਰਯੋਗ ਹੋ, ਅੰਮ੍ਰਿਤ ਛਕੋ ਸਾਰੇ, ਉਸ ਸਿਧਾਂਤ ਨੂੰ ਲਾਗੂ ਕਰੋ ਤੇ ਜੋ ਅਕਾਲੀ ਦਲ ਦੇ ਸਿਧਾਂਤ ਤੇ ਆਪਾਂ ਪਹਿਰਾ ਦੇ ਕੇ ਸਾਰੇ ਚੱਲੀਏ ਤੇ ਅਕਾਲੀ ਦਲ ਨਾ ਖਤਮ ਹੋਇਆ ਨਾ ਖਤਮ ਹੋਏ, ਚੜ੍ਹਦੀ ਕਲਾ 'ਚ ਰਵੇ। ਆ ਪੰਥ ਕੌਮ ਦੀ ਜਿਹੜੀ ਅਸੀਂ ਸਾਰੇ ਲਗਾਤਾਰ ਲੜ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਲੜਾਈ, ਬੰਦੀ ਸਿੰਘਾਂ ਦੀ ਲੜਾਈ ਤੇ ਸਾਰੀਆਂ ਲੜਾਈਆਂ ਲੜੀਆਂ ਤੇ ਲੜਦੇ ਰਵਾਂਗੇ ਤੇ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੂਗਾ। ਇੱਕ ਪਰਿਵਾਰ ਦਾ ਪਤਨ ਆਇਆ, ਉਹ ਜੇ ਮੈਂ ਵੀ ਗਲਤ ਕਰੂੰਗਾ, ਮੈਂ ਆਪਦੇ ਪੁੱਤ ਨੂੰ ਬਣਾਉਂਗਾ, ਆਪਦੀ ਨੂੰਹ ਨੂੰ ਬਣਾਉਂਗਾ, ਮੈਂ ਆਪਦੇ ਦੋਹਤੇ ਨੂੰ ਬਣਾਉਂਗਾ। ਜੇ ਮੈਂ ਪਰਿਵਾਰਵਾਦ ਕਰੂੰਗਾ ਤੇ ਜੇ ਆਪਦੇ ਅਕਾਲੀ ਦਲ ਦੇ ਨਾਂ ਸ਼੍ਰੋਮਣੀ ਅਕਾਲੀ ਦਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਕਾਲੀ ਦਲ ਲਾਉਂਗਾ, ਮੈਂ ਅੱਜ ਨਹੀਂ ਤਾਂ ਕੱਲ ਨੂੰ ਖਤਮ ਹੋ ਜਾਊਂਗਾ। ਇਸੇ ਕਰਕੇ ਅਸੀਂ ਸੋਚ ਵਿਚਾਰ ਕੇ ਸ਼੍ਰੋਮਣੀ ਅਕਾਲੀ ਦਲ ਫਤਿਹ ਲਾਇਆ ਕਿ ਫਤਿਹ ਵਾਹਿਗੁਰੂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸਾਰੇ ਪ੍ਰਧਾਨਾਂ ਤੇ ਧਰਮਪਤੀਆਂ ਨੂੰ ਅੰਮ੍ਰਿਤਧਾਰੀ ਹੋ ਕੇ ਆਪਣੇ ਸਿਧਾਂਤ ਨੂੰ ਇਨ ਬਿਨ ਲਾਗੂ ਕਰਕੇ ਚੜ੍ਹਦੀ ਕਲਾ ਵੱਲ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।